how do you got to go

ਬਾਲ ਲਪਿਆ ਪਰਖਿਐਨ ਪਾਰ ਬ੍ਰਹਮ ਗੁਰ ਦੇਵਾ ਸੁਖ ਸ਼ਾਂਤ ਸਹਜ ਆਨੰਦ ਭੈ ਪੂਰਨ ਭਾਈ ਸੇਵਾ ਆਪਣੇ ਬਾਲਕ ਤਾ ਪਰਖਿਐਨ ਦੇਵਾ ਸੁਖ ਸ਼ਾਂਤ ਸਹਜ ਆਨੰਦ ਭੈ ਊਰਨ ਭਈ ਸੇਵਾ ਰਹਾ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਆਓ ਦਿਵਾਲੀ ਆਣ ਜਾ ਕਾ ਵਡ ਭਰਤਾ ਆਪਾ ਦੋਖ ਹਮਾਰੇ ਬਖਸ਼ਿ ਆਣ ਆਪਣੀ ਕਲਤਾਰੀ ਮਨ ਬਾਛਤ ਪਲ ਦਿੱਤੇ ਆਣ ਨਾਨਕ ਬਲ ਹਰਿ ਹਰੀ ਮਨ ਬਾਸ਼ਤ ਫਲ ਦਿੱਤੇ ਹਨ ਨਾਨਕ ਬਲੇ ਵਾਰੀ